ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਪਹੁੰਚੇ ਸਨ ਪੰਜਾਬ ਤੋਂ ਇਲਾਵਾ ਹਿਮਾਚਲ ਨੂੰ 1500 ਕਰੋੜ ਜਦਕਿ ਪੰਜਾਬ ਨੂੰ 1600 ਕਰੋੜ ਦਾ ਮੁਆਵਜ਼ਾ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ ਪਰ ਇਸ ਵਿਚਕਾਰ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਪ੍ਰਧਾਨ ਮੰਤਰੀ ਦੇ ਇਸ ਫੈਸਲੇ ਤੋਂ ਖੁਸ਼ ਨਹੀਂ ਹਨ ਜਦ ਕਿ ਕੁਲਦੀਪ ਸਿੰਘ ਢਾਲੀਵਾਲ ਦਾ ਕਹਿਣਾ ਹੈ ਕਿ ਇਕੱਲੇ ਅਜਨਾਲਾ ਲਈ ਹੀ 2000 ਕਰੋੜ ਮੁਆਵਜ਼ੇ ਦੀ ਮੰਗ ਕੀਤੀ ਗਈ ਸੀ ਤੇ ਉਹ ਇਸ ਫੈਸਲੇ ਤੋਂ ਬਹੁਤ ਜ਼ਿਆਦਾ ਨਾਰਾਜ਼ ਨੇ ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਸਸਿਕਾਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਐਮਐਲਏ ਹਲਕਾ ਅਜਨਾਲਾ ਅਸੀਂ ਕਈ ਦਿਨਾਂ ਤੋਂ ਕਹਿ ਰਹੇ ਸੀਗੇ ਸੋਚਦੇ ਸੀਗੇ ਦੱਸ ਸੀਗਾ ਮੰਦੇ ਬਾਸ ਬਾਸ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾ ਦਾ ਨਾ ਦਾ ਨਹੀਂ ਮਾਰਿਆ ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ ਤੇ ਪਿਛਲੇ 3-4 ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹਰ ਪੀੜਤਾ ਏਰੀਆ ਦਾ ਦੌੜਾ ਕਰਨ ਵਾਸਤੇ ਅੱਜ ਪ੍ਰਧਾਨ ਮੰਤਰੀ ਜੀ ਆਏ ਉਹ ਹੀ ਡਲ ਹੋਇਆ ਜੋ ਉਹਨਾਂ ਨੇ ਅੱਜ ਕੀਤਾ 1600 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਚਲੇ ਗਏ ਪ੍ਰਧਾਨ ਮੰਤਰੀ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ 60 ਹਜ਼ਾਰ ਕਰੋੜ ਰੁਪਇਆ ਸਾਡਾ ਤੁਹਾਡੇ ਵੱਲ ਬਕਾਇਆ ਰਹਿਦਾ ਸਾਨੂੰ ਕਿਉਂ ਨਹੀਂ ਦੇ ਦੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਤੁਹਾਡੇ ਕੋਲ 20 ਹਜ਼ਾਰ ਕਰੋੜ ਰੁਪਇਆ ਪੰਜਾਬ ਲਈ ਮੰਗਿਆ ਸੀਗਾ ਅਸੀਂ ਸਰ ਬਾਰਡਰ ਤੇ ਸੀਗੇ ਅਸੀਂ ਤੁਹਾਨੂੰ ਕਿਹਾ ਸੀ ਕਿ ਇਹ ਨਾਲਾ ਹਲਕਾ ਜੰਗਾ ਦਾ ਸਾਹਮਣਾ ਵੀ ਕਰਦਾ ਇਹ ਨਾਲਾ ਹਲਕਾ ਹੜਾਂ ਦਾ ਸਾਹਮਣਾ ਵੀ ਕਰਦਾ ਸਾਨੂੰ ਘਟੋ ਘਟ ਜਿਹੜਾ ਉਹ ਤੁਸੀਂ 2000 ਕਰੋੜ ਰੁਪਇਆ ਦਿਓ ਪਰ ਸਾ ਜੈਸੇ ਤੁਸੀਂ ਆਏ ਹੀ ਹੈਲੀਕਾਪਟਰ ਦੇ ਉੱਤੋਂ ਦੀ ਲੰਘ ਕੇ ਤੁਸੀਂ ਉਦਾਂ ਹੀ ਵਾਪਸ ਜਿਹੜੇ ਚਲੇ ਗਏ ਇਹ ਬੜੀ ਦੁੱਖਤ ਗੱਲ ਹੈ ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ ਚ ਗਏ ਸੀਗੇ ਜਿੱਥੇ ਤਾਲਬਾਨਾਂ ਦੀ ਸਰਕਾਰ ਹੈ ਤੁਸੀਂ ਉਹਨਾਂ ਨੂੰ ਤੇ ਗੱਫੇ ਦੇ ਆਏ ਉਹਨਾਂ ਦੀਆਂ ਛੜਕਾਂ ਵੜਾਵਾਂਗੇ ਉਹਨਾਂ ਦੀ ਇਦਾਂ ਕਹਾਂਗੇ ਸੱਜਣੀਆਂ ਜਿਹੜੀਆਂ ਅਜ ਨਾਲੇ ਦੀ ਛੜਕਾ ਟੁੱਟ ਗਿਆ ਕੌਣ ਬਣਾਊਗਾ ਜਿਹੜੀਆਂ ਸਲਤਾਨਪੁਰ ਲੋਧੀ ਟੁੱਟ ਗਿਆ ਉਹ ਕੌਣ ਬਣਾਊਗਾ ਜਿਹੜੀਆਂ ਫਾਜ਼ਿਲਕਾ ਫਿਰੋਜਪੁਰ ਟੁੱਟ ਗਿਆ ਉਹ ਕੌਣ ਬਣਾਊਗਾ ਸੋ ਮੈਨੂੰ ਤਾਂ ਲੱਗਦਾ ਸਰ ਤਾਲਬਾਨਾਂ ਵਾਸਤੇ ਵੱਧ ਪੈਸੇ ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ ਦੇਸ਼ ਦੀ ਹਾਥਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ ਤੇ ਉਹਨਾਂ ਨੂੰ 1600 ਕਰੋੜ ਰੁਪਈਆ ਅੱਜ ਤੁਸੀਂ ਸਾਡੇ ਦਾ ਮਜ਼ਾਕ ਕਰਕੇ ਚਲੇ ਗਏ ਹੋ ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਉਹੋ ਹੀ ਬੀਜੇਪੀ ਆ ਜਿਹਦੇ ਕਰਕੇ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ ਇਹ ਉਹੀ ਬੀਜੇਪੀ ਆ ਨਾ ਕਿਸਾਨ ਹੈਤੀ ਆ ਨਾ ਪੰਜਾਬ ਹਮੈਤੀ ਆ ਇਹ ਕਿਸਾਨ ਵਿਰੋਧੀ ਵੀ ਆ ਪੰਜਾਬ ਵਿਰੋਧੀ ਵੀ ਆ ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਛੇੜਾ ਜਿਹੜਾ ਉਹ ਦੱਸ ਗਏ ਉਸ ਦਿਨ ਚਵਨ ਸਾਹਿਬ ਵੀ ਆਏ ਸੀ ਉਹਨਾਂ ਨੂੰ ਵੀ ਕਿਹਾ ਸੀ ਪਰ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ ਪੰਜਾਬ ਨੇ ਦੇਸ਼ ਨਾਲ ਕਦੀ ਧੋਖਾ ਨਹੀਂ ਕੀਤਾ ਪਰ ਅੱਜ ਤੁਸੀਂ ਧੋਖਾ ਕਰਕੇ ਕੁਝ ਨਹੀਂ ਦੇ ਕੇ ਗਏ 1600 ਕਰੋੜ ਦੀ ਕੀ ਕੀ ਹੁੰਦਾ 20000 ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ ਸਾਡਾ 60000 ਕੋਰਪੀਆ ਬੈਲੈਂਸ ਤੁਹਾਡੇ 'ਲ ਖੜਾ ਹੈ। ਤੁਸੀਂ ਸਾਨੂੰ ਇਹ ਸੌਖੇ ਟਾਈਮ 'ਚ ਨਹੀਂ ਦੇ ਦੇ। ਅਸੀਂ ਆਪਣੇ ਬਾਰਡਰ 'ਲੀ ਤੁਹਾਡੇ ਕੋ ਪੈਸੇ ਮੰਗੇ ਸਨ ਤੁਸੀਂ ਉਹ ਨਹੀਂ ਦੇ ਦੇ। ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ। ਔਰ ਮੈਨੂੰ ਪਤਾ ਸੀ ਮੈਂ ਬੜੇ ਦਿਨਾਂ ਦਾ ਕਹਿ ਰਿਆ ਸੀ ਗੱਲ। ਪੰਜਾਬੀਆਂ ਨੂੰ ਕਹਿ ਰਿਆ ਸੀਗਾ ਕਿਸਾ ਦੇਨਾਂ ਤੋਂ ਆਸ ਨਾ ਕਰੋ। ਇਹਨਾਂ ਤੋਂ ਆਸ ਨਾ ਕਰੋ, ਕੇਂਦਰ ਸਰਕਾਰ ਤੋਂ ਆਸ ਨਾ ਕਰੋ। ਜੇ ਕੇਂਦਰ ਸਰਕਾਰ ਚੰਗੀ ਹੁੰਦੀ ਇਹਦੇ ਹੜ੍ਹ ਨਾ ਆਉਂਦੇ। ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਅਸੀਂ ਕਈ ਕੁਝ ਕਰਨਾ ਸੀਗਾ ਪਰ ਚਲੋ ਕੋਈ ਨਹੀਂ ਅਸੀਂ ਲੜਾਂਗੇ ਪੰਜਾਬ ਹੀ ਪੰਜਾਬ ਨੂੰ ਉਠਾਊਗਾ ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਗਵਾਹੀ ਦੇ ਵਿੱਚ ਪੰਜਾਬ ਫਿਰ ਉੱਠੂਗਾ ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ ਪਰ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਦੀਆਂ ਤੁਸੀਂ ਪੰਜਾਬ ਪਧਤੀ ਜਿਹੜੀ ਨੀਤੀ ਬਣਾਈ ਹੈ ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ